ਗਰੀਬੀ ਹੈਗੀ ਸੀ, ਗਰੀਬੀ ਕਰਕੇ ਗਏ ਸੀ ਤੇ ਉੱਥੇ ਉਹਦਾ ਐਕਸੀਡੈਂਟ ਹੋ ਗਿਆ।
ਹੂੰ ਹੂੰ
ਕੋਈ ਮੁੰਡਾ ਉੱਥੇ ਕੋਲ ਗਿਆ, ਉਹਦੇ ਨਾਲ ਜਿਹੜਾ ਮਾੜਾ ਮੋਟਾ ਕੰਮ ਕਰਦਾ ਸੀ ਉੱਧਰ ਮਲੇਸ਼ੀਆ ਦਾ, ਉਹਨੇ ਦੱਸਿਆ ਜਾ ਕੇ ਵੀ ਉਹਦੀ ਡੈਥ ਨਹੀਂ ਹੋਈ, ਇਸ ਵੇਲੇ ਹਸਪਤਾਲ ਦੇ ਵਿੱਚ ਪਿਆ ਤੇ ਆਪਦੀ ਮੌਤ ਨਾਲ ਲੜ ਰਿਹਾ ਉਹ।
ਹੂੰ ਹੂੰ
ਖਰਚਾ ਬਹੁਤ ਆ ਰਿਹਾ। ਉੱਧਰਲਾ ਸਾਡੇ ਕੋਲ ਅੱਠ ਲੱਖ ਮੰਗਿਆ, ਅਸੀਂ ਇੱਧਰੋਂ ਪੰਤਾਲੀ ਲੱਖ ਪਾਈਏ ਤਾਂ ਹੀ, ਤੇ ਇੰਨਾ ਅਸੀਂ ਸਾਡੇ ਤੇ ਰੋਟੀ ਜੋਗਾ ਵੀ ਹੈ ਨਹੀਂ।
ਹੂੰ ਹੂੰ ਹੂੰ
ਅਸੀਂ ਤੇ ਇਹੋ ਹੀ ਕਹਿ ਰਹੇ ਹਾਂ।
ਹਾਂਜੀ, ਅਸੀਂ ਕਹਿੰਦੇ ਵੀ ਇੱਧਰ ਆ ਜੇ, ਸਾਨੂੰ ਕੋਈ ਪੈਸਾ ਚਾਰ ਹੋ ਜੇ ਤਾਂ ਅਸੀਂ ਲੈ ਆਈਏ ਇੱਧਰ।
ਹੂੰ
ਉੱਧਰੋਂ ਪੰਜ ਲੱਖ ਮੰਗੀ ਖੜੇ ਹੈ ਵੀ ਪੰਜ ਲੱਖ ਦੋਗੇ ਤੇ ਮੁੰਡਾ ਆਊਗਾ।
ਹੂੰ ਪਿਛਲੇ ਦਿਨੀ ਪੰਜਾਬ ਦੇ ਵਿੱਚ ਇੱਕ ਮੁੱਦਾ ਭਖਿਆ ਤੇ ਉਸ ਮੁੱਦੇ ਨੂੰ ਆਧਾਰ ਬਣਾ ਕੇ ਲੋਕਾਂ ਨੇ ਰਾਜਨੀਤੀ ਵੀ ਕੀਤੀ, ਤੇ ਉਹ ਮੁੱਦਾ ਸੀਗਾ ਪ੍ਰਵਾਸ ਦਾ ਮੁੱਦਾ। ਤੇ ਆਪਣੇ ਪੰਜਾਬ ਦੇ ਵਿੱਚੋਂ ਵੀ ਇਹ ਆਵਾਜ਼ਾਂ ਗੂੰਜਣ ਲੱਗੀਆਂ ਸੀਗੀਆਂ ਕਿ ਇੱਥੇ ਜੋ ਪ੍ਰਵਾਸੀ ਰਹਿੰਦੇ ਹੈਗੇ ਉਹਨਾਂ ਨੂੰ ਭਜਾਓ। ਪਰ ਨਾਲ ਲੱਗਵੀਂ ਗੱਲ ਇਹ ਵੀ ਸੀਗੀ, ਕੁਝ ਲੋਕ ਇਹ ਵੀ ਗੱਲ ਆਖਣ ਲੱਗੇ ਕਿ ਜੇਕਰ ਦੂਜੇ ਪਾਸੋਂ ਸਾਡੇ ਲੋਕਾਂ ਨੂੰ ਭਜਾਉਣ ਦੀ ਗੱਲ ਆਖਣ ਲੱਗ ਹੋਈ ਤਾਂ ਨੁਕਸਾਨ ਹੋ ਸਕਦਾ। ਜਾਣੀ ਕਿ ਦੋ ਤਰ੍ਹਾਂ ਦੀਆਂ ਰਾਵਾਂ ਵਾਲੇ ਲੋਕ ਆ ਜਿਹੜੇ ਉਹ ਸਾਨੂੰ ਦੇਖਣ ਨੂੰ ਮਿਲੇ ਹੈਗੇ। ਪਰ ਜੇਕਰ ਦੇਖੀਏ ਤਾਂ ਇਹ ਪ੍ਰਵਾਸ ਆ ਜਿਹੜਾ ਕੋਈ ਇਹ ਨਹੀਂਗਾ ਕਿ ਯੂਪੀ ਬਿਹਾਰ ਤੋਂ ਪੰਜਾਬ ਵੱਲ ਨੂੰ ਹੀ ਹੁੰਦਾ ਹੈਗਾ, ਸਗੋਂ ਇਸ ਪ੍ਰਵਾ ਇਹ ਪ੍ਰਵਾਸ ਆ ਜਿਹੜਾ ਇਹ ਗਲੋਬਲ ਤੌਰ ਦੇ ਉੱਤੇ ਵੱਡਾ ਵਰਤਾਰਾ ਹੈਗਾ, ਜਿੱਥੇ ਕਿਤੇ ਲੋਕਾਂ ਕੋਲੇ ਜੀਣ ਦੇ ਵਸੀਲੇ ਘੱਟ ਹੁੰਦੇ ਆ ਤੇ ਦੂਜੇ ਪਾਸੇ ਕਿਤੇ ਵੱਧ ਹੁੰਦੇ ਆ। ਹਮੇਸ਼ਾ ਬੰਦਾ ਜਿਹੜਾ ਉਹ ਘੱਟ ਵਸੀਲਿਆਂ ਤੋਂ ਵੱਧ ਵਸੀਲਿਆਂ ਵਾਲੇ ਪਾਸੇ ਜਾਂ ਵਿਕਾਸਸ਼ੀਲ ਦੇਸ਼ਾਂ ਤੋਂ ਜਾਂ ਪਛੜੇ ਦੇਸ਼ਾਂ ਤੋਂ ਵਿਕਸਿਤ ਦੇਸ਼ਾਂ ਵੱਲ ਆ ਜਿਹੜਾ ਉਹ ਪ੍ਰਵਾਸ ਕਰਦਾ ਤਾਂ ਕਿ ਚੰਗਾ ਜੀਵਨ ਨਿਰਵਾਹ ਜਾਂ ਚੰਗੀ ਰੋਟੀ ਆ ਜਿਹੜੀ ਉਹ ਕਮਾ ਸਕੇ। ਜਿਸ ਦੇ ਕੋਲੇ ਚਾਰ ਛਿੱਲੜ ਹੁੰਦੇ ਆ ਜਾਂ ਫਿਰ ਕੋਈ ਥੋੜ੍ਹੀ ਘਣੀ ਜਾਇਦਾਦ ਹੁੰਦੀ ਆ, ਉਹ ਵੇਚ ਕੇ ਜਾਇਦਾਦ ਵੇਚ ਕੇ ਥੋੜ੍ਹੇ ਤਗੜੇ ਮੁਲਕ ਅਮਰੀਕਾ ਕੈਨੇਡਾ ਵੱਲ ਜਾ ਵੜਦਾ ਹੈਗਾ। ਪਰ ਜਿੱਥੇ ਸਾਡੇ ਐਸਸੀ ਭਾਈਚਾਰੇ ਦੀ ਗੱਲ ਕਰੀਏ ਜਾਂ ਹੋਰ ਮਜ਼ਦੂਰ ਵਰਗ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚੋਂ ਵੀ ਕਈ ਵਾਰੀ ਐ ਹੁੰਦਾ ਹੈਗਾ ਕਿ ਲੰਮਾ ਸਮਾਂ ਕੋਈ ਬਿਮਾਰੀ ਸ਼ਮਾਰੀ ਨਹੀਂ ਆਉਂਦੀ ਕਿ ਉਹਦੇ ਨਾਲ ਕੋਈ ਚਾਰ ਛਿੱਲੜ ਜੁੜ ਜਾਂਦੇ ਆ ਘਰ ਦੇ ਵਿੱਚ, ਤਾਂ ਕਿਤੇ ਨਾ ਕਿਤੇ ਬੰਦਾ ਸੋਚਦਾ ਵੀ ਜੇਕਰ ਘਰ ਦੇ ਵਿੱਚ ਕੋਈ ਔਲਾਦ ਹੈਗੀ ਆ ਤਾਂ ਉਸ ਨੂੰ ਆ ਜਿਹੜਾ ਕਿਸੇ ਨਾ ਕਿਸੇ ਅਰਬ ਕੰਟਰੀ ਦੇ ਵਿੱਚ ਭੇਜ ਦਿੱਤਾ ਜਾਵੇ ਤਾਂ ਕਿ ਹੋਰ ਨਹੀਂ ਤਾਂ ਵੱਧ ਤੋਂ ਵੱਧ ਕੋਈ ਤੀਹ ਤੋਂ ਚਾਲੀ ਹਜ਼ਾਰ ਦੇ ਰੁਪਈਏ ਦੇ ਵਿੱਚ ਵਿੱਚ ਆ ਜਿਹੜਾ ਟੱਬਰ ਦਾ ਗੁਜ਼ਾਰਾ ਹੋਣ ਲੱਗ ਜੇ, ਇਸ ਤੋਂ ਬਾਅਦ ਘਰ ਬਾਰ ਪੈ ਜੇ। ਪਰ ਬੰਦਾ ਸੋਚਦਾ ਬਹੁਤ ਕੁਝ ਹੁੰਦਾ ਤੇ ਆਖਰ ਨੂੰ ਕਹਿੰਦੇ ਵੀ ਜੋ ਹੋਣਾ ਉਹ ਕੁਦਰਤ ਦੇ ਅਨੁਸਾਰ ਹੀ ਹੋਣਾ ਹੁੰਦਾ। ਤੇ ਕਈ ਵਾਰੀ ਇਹ ਹੁੰਦਾ ਹੈਗਾ ਸੋਚਦੇ ਆਪਾਂ ਕੁਝ ਹੋਰ ਆ ਤੇ ਬੀਤ ਕੁਝ ਹੋਰ ਜਾਂਦਾ। ਤੇ ਅਜਿਹੀ ਹੀ ਕਹਾਣੀ ਆ ਜਿਹੜੀ ਅੱਜ ਤੁਹਾਡੇ ਨਾਲ ਸਾਂਝੀ ਕਰਨੀ ਆ। ਇਸ ਟਾਈਮ ਅਸੀਂ ਪਿੰਡ ਅਸਪਾਲਾ ਖੜੇ ਹੋਏ ਆ ਜੋ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪੈਂਦਾ, ਤੇ ਇੱਥੋਂ ਦੇ ਇੱਕ ਪਰਿਵਾਰ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਦੇ। ਇਸ ਪਰਿਵਾਰ ਦੇ ਵਿੱਚੋਂ ਵੀ ਇੱਕ ਨੌਜਵਾਨ ਆ ਜਿਹੜਾ ਉਹ ਆਪਣੀ ਰੋਜੀ ਰੋਟੀ ਦੀ ਤਲਾਸ਼ ਦੇ ਵਿੱਚ ਮਲੇਸ਼ੀਆ ਦੀ ਧਰਤੀ ਦੇ ਉੱਤੇ ਗਿਆ, ਪਰ ਇਸ ਟਾਈਮ ਉਸ ਦੀ ਹਾਲਤ ਆ ਜਿਹੜੀ ਉਹ ਗੰਭੀਰ ਆ ਤੇ ਭਾਵੇਂ ਸਵਾਲ ਵੱਡੇ ਨੇ, ਕਿਉਂਕਿ ਸਾਡੇ ਲੋਕਾਂ ਨੂੰ ਕਿਉਂ ਆਪਦੇ ਦੇਸ਼ ਛੱਡਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈਗਾ, ਮਾਵਾਂ ਤੋਂ ਕਿਉਂ ਪੁੱਤ ਦੂਰ ਹੋ ਹੋ ਰਹੇ ਆ, ਇਹ ਵੱਡੇ ਸਵਾਲ ਹੈਗੇ ਆ। ਪਰ ਫਿਰ ਵੀ ਸਮੱਸਿਆ ਤਾਂ ਸਮੱਸਿਆ, ਸਾਡੀ ਕੋਸ਼ਿਸ਼ ਰਹਿੰਦੀ ਆ ਉਹ ਦਿੱਕਤਾਂ ਸਮੱਸਿਆਵਾਂ ਉਹ ਤੁਹਾਡੇ ਸਾਹਮਣੇ ਆ ਜਿਹੜੀਆਂ ਲੈ ਕੇ ਆਈਏ। ਤੇ ਅੱਜ ਅਸੀਂ ਸਪਾਲਾ ਖੜੇ ਹੋਏ ਆ, ਸਾਡੇ ਨਾਲ ਉਸ ਨੌਜਵਾਨ ਦੇ ਮਾਤਾ ਪਿਤਾ ਮੌਜੂਦ ਨੇ। ਕੀ ਮਜਬੂਰੀ ਆ, ਕਿਉਂ ਇਹਨਾਂ ਨੂੰ ਮੀਡੀਆ ਦੇ ਥਰੂ ਆਪਣੀ ਗੱਲਬਾਤ ਆਖਣੀ ਪੈ ਰਹੀ ਹੈਗੀ ਆ, ਕੀ ਕਹਾਣੀ ਹੈ ਇਹਨਾਂ ਦੀ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ।
ਅੱਛਾ ਮਾਤਾ, ਕੀ ਨਾਮ ਹੈ ਜੀ ਤੁਹਾਡਾ?
ਕ੍ਰਿਸ਼ਨਾ ਰਾਣੀ।
ਜੀ। ਅੱਛਾ ਮਾਤਾ ਜੀ, ਦੱਸਿਓ ਕਿ ਕੀ ਪ੍ਰੋਬਲਮ ਹੈਗੀ ਆ ਤੁਹਾਡੇ ਬੱਚੇ ਨੂੰ, ਕਦੋਂ ਉਹ ਬਾਹਰ ਮਲੇਸ਼ੀਆ ਗਿਆ ਸੀ?
ਉਹਨੂੰ ਛੇ ਸਾਲ ਹੋ ਗਏ, ਸੱਤਵਾਂ ਸਾਲ ਲੱਗਿਆ।
ਹੂੰ ਹੂੰ
ਗਰੀਬੀ ਹੈਗੀ ਸੀ, ਗਰੀਬੀ ਕਰਕੇ ਗਏ ਸੀ ਤੇ ਉੱਥੇ ਉਹਦਾ ਐਕਸੀਡੈਂਟ ਹੋ ਗਿਆ।
ਹੂੰ
ਬਸ ਆਹ ਹੀ ਪ੍ਰੋਬਲਮ ਸੀ।
ਹੂੰ। ਅੱਛਾ ਬਾਪੂ ਜੀ, ਇਹ ਦੱਸਿਓ ਕਿ ਅਹ, ਕਿੱਦਾਂ ਦੀ ਘਟਨਾ ਹੈਗੀ ਹੈ, ਕਿੰਨੇ ਕੁ ਦਿਨ ਹੋ ਗਏ, ਕਿੱਦੇ ਤੁਹਾਨੂੰ ਪਤਾ ਲੱਗਿਆ?
ਅੱਜ ਪੰਜਵਾਂ ਦਿਨ ਹੋ ਗਿਆ ਜੀ।
ਹੂੰ
ਅਤੇ ਉਹਦੀ ਉੱਥੇ ਦੇਖਭਾਲ ਕੋਈ ਨਹੀਂ ਕਰ ਰਿਹਾ, ਇਕੱਲਾ ਇਸ ਵੇਲੇ ਬਿਲਕੁਲ ਹੀ।
ਹੂੰ
ਅਤੇ ਅਸੀਂ ਸਾਨੂੰ ਪਹਿਲਾਂ ਫੋਨ ਆਉਂਦੇ ਡੈਥ ਦੀ ਆਈ ਹੈ ਜੀ।
ਹੂੰ
ਉਸ ਤੋਂ ਬਾਅਦ ਕੋਈ ਮੁੰਡਾ ਉੱਥੇ ਕੋਲ ਗਿਆ, ਉਹਦੇ ਨਾਲ ਜਿਹੜਾ ਮਾੜਾ ਮੋਟਾ ਕੰਮ ਕਰਦਾ ਸੀ ਉੱਧਰ ਮਲੇਸ਼ੀਆ ਦਾ, ਉਹਨੇ ਦੱਸਿਆ ਜਾ ਕੇ ਵੀ ਉਹਦੀ ਡੈਥ ਨਹੀਂ ਹੋਈ, ਇਸ ਵੇਲੇ ਹਸਪਤਾਲ ਦੇ ਵਿੱਚ ਪਿਆ ਅਤੇ ਆਪਦੀ ਮੌਤ ਨਾਲ ਲੜ ਰਿਹਾ ਉਹ।
ਹੂੰ ਹੂੰ ਜੀ। ਅੱਛਾ ਮਾਤਾ ਜੀ, ਦੱਸਿਓ ਕਿ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਆਪਦੇ ਲੜਕੇ ਨੂੰ ਆ ਜਿਹੜਾ ਬਾਹਰ ਭੇਜਿਆ ਸੀਗਾ?
ਉਹਨੂੰ ਸੱਤ ਸਾਲ ਹੋ ਗਏ, ਸੱਤਵਾਂ ਸਾਲ ਲੱਗਿਆ।
ਅੱਛਾ,
ਹਾਂਜੀ।
ਸੱਤਾਂ ਸਾਲਾਂ ਦੇ ਵਿੱਚ ਵਧੀਆ ਘਰ-ਬਾਰ ਚੱਲ ਰਿਹਾ ਸੀਗਾ?
ਹਾਂਜੀ, ਮਾੜਾ ਮੋਟਾ
ਰੋ-
ਹਾਂਜੀ।
ਚੱਲ।
ਰੋਜੀ ਰੋਟੀ ਹੈ ਜੀ, ਹੋਰ ਕਦੀ ਮਤਲਬ ਉੱਧਰ ਜਿੰਨੀ ਕਮਾਈ ਹੁੰਦੀ, ਕਦੀ ਥੋੜ੍ਹੇ ਬਹੁਤੇ ਖਰਚੇ ਜੋਗੇ ਸਾਨੂੰ ਪੈਸੇ ਪਾਉਂਦਾ ਸੀਗਾ ਅਤੇ
ਹੂੰ
ਤੇ ਅਸੀਂ ਆਹ ਕਮਰੇ ਪਾਏ ਨੇ, ਲੜਕੀ ਦਾ ਵਿਆਹ ਕੀਤਾ
ਕਮਰੇ ਕੋਲ ਮਾੜਾ ਮੋਟਾ ਪਾਇਆ, ਆਪਦੇ ਰੋ ਲੜਕੀ ਦਾ ਵਿਆਹ ਕੀਤਾ। ਗਰੀਬ ਹੈ ਸਾਡੇ, ਦਿਹਾੜੀ ਦੱਪੇ ਕਰਨ ਵਾਲੇ, ਅਸੀਂ ਕਿਹੜੇ ਵੀ ਸਾਡੇ ਕੋਲ ਜਾਇਦਾਦ ਨਹੀਂ, ਕੁਛ ਨਹੀਂ ਗਾ ਜੀ।
ਲੜਕੇ ਦਾ।
ਹੂੰ
ਅਤੇ ਅਸੀਂ ਪਬਲਿਕ ਅੱਗੇ ਵੀ ਅਤੇ ਸਰਕਾਰ ਅੱਗੇ ਵੀ ਮੰਗ ਕਰਦੇ ਹਾਂ ਸਾਡੀ ਕੋਈ ਸਹਾਇਤਾ ਕੀਤੀ ਜਾਵੇ।
ਅੱਛਾ ਮਾਤਾ, ਅ, ਇਹ ਦੱਸਿਓ ਕਿ ਛੇ ਸੱਤ ਮਹੀਨੇ ਹੋ ਗਏ ਆ, ਛੇ ਸੱਤ ਸਾਲਾਂ ਤੋਂ ਤੁਸੀਂ ਭੇਜਿਆ ਸੀਗਾ, ਤੁਸੀਂ ਆਪਦੀਆਂ ਸਾਰੀਆਂ ਮਜਬੂਰੀਆਂ ਦੱਸੀਆਂ। ਹੁਣ ਇਸ ਟਾਈਮ ਆ ਜਿਹੜਾ ਅ, ਕੀ ਕੰਡੀਸ਼ਨ ਹੈਗੀ ਆ ਤੁਹਾਡੇ ਲੜਕੇ ਦੀ, ਕਿੰਨਾ ਕੁ ਖਰਚਾ ਜਿਹੜਾ ਉਹ ਆ ਰਿਹਾ ਹੈਗਾ?
ਖਰਚਾ ਬਹੁਤ ਆ ਰਿਹਾ ਉੱਧਰਲਾ, ਸਾਡੇ ਕੋਲ ਅੱਠ ਲੱਖ ਮੰਗਿਆ, ਅਸੀਂ ਇੱਧਰੋਂ ਪੰਤਾਲੀ ਲੱਖ ਪਾਈਏ ਤਾਂ ਹੀ, ਤੇ ਇੰਨਾ ਅਸੀਂ ਸਾਡੇ ਤੇ ਰੋਟੀ ਜੋਗਾ ਵੀ ਹੈ ਨਹੀਂ।
ਹੂੰ ਹੂੰ ਹੂੰ
ਆਹ ਹੈਗੀ ਸਾਡੀ ਮਜਬੂਰੀ ਵੀ ਸਾਡਾ ਲੜਕਾ ਇੱਧਰ ਆਉਣਾ ਚਾਹੀਦਾ, ਸਾਨੂੰ ਕੋਈ ਸਹਾਇਤਾ ਕਰ ਦੇ।
ਹੂੰ।
ਹਾਂਜੀ।
ਅੱਛਾ ਅੰਕਲ ਜੀ, ਅ, ਕੋਈ ਆਪਾਂ ਇਹ ਹੁੰਦਾ ਹੈਗਾ ਕਿ ਆਪਣੇ ਨਾਲੋਂ ਵੱਧ ਆ ਜਿਹੜੀ ਉਹ ਪ੍ਰਸ਼ਾਸਨਿਕ ਲੋਕਾਂ ਦੀ ਜਾਂ ਮੰਤਰੀਆਂ ਸੰਤਰੀਆਂ ਦੀ ਚੱਲਦੀ ਹੁੰਦੀ ਆ, ਤੁਹਾਡੇ ਇੱਧਰ ਤੁਸੀਂ ਐਮਐਲਏ ਤੀਕ ਜਾਂ ਤੁਹਾਡੇ ਲਾਗੇ ਹੀ ਆ ਜਿਹੜਾ ਖੁੱਡੀਆਂ ਸਾਹਿਬ ਆ, ਉਹਨਾਂ ਤੀਕ ਤੁਸੀਂ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਹਾਂਜੀ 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 ਹਾਂਜੀ, ਕੀਤੀ ਹੈ, ਕੀਤੀ ਹੈ ਜੀ, ਫਾਈਲ ਬਣਾ ਕੇ ਦਿੱਤੀ ਹੈ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੂੰ
ਹਾਂਜੀ ਹਾਂਜੀ, ਫਾਈਲ ਭੇਜੀ ਹੈ ਜੀ ਉਹਨਾਂ ਨੂੰ।
ਹੂੰ
ਅਸੀਂ ਅੱਗੇ ਵੀ ਸਾਡੀ ਕੋਈ ਸਹਾਇਤਾ ਕੀਤੀ ਜਾਵੇ, ਚਾਹੇ ਸਾਡਾ ਬੱਚਾ ਇੱਧਰ ਲਿਆਂਦਾ ਜਾਵੇ, ਅਸੀਂ ਕੋਈ ਭੱਜ ਨੱਠ ਕੇ ਗਰੀਬਾਂ ਕੋਲ ਭਾਵੇਂ ਘਰ ਘਰ ਜਾ ਕੇ ਸੌ ਸੌ ਵੀ ਮਿਲੇ, ਮੈਂ ਉਹਦਾ ਬੱਚੇ ਦਾ ਇਲਾਜ ਤੇ ਕਰਾ ਸਕਾਂ ਜੀ। ਮੇਰੇ ਕੋਲ ਇੰਨੀ ਪਹੁੰਚ ਨਹੀਂ, ਮੈਂ ਦਿਹਾੜੀ ਹੁਣ ਚਾਰ ਸੌ ਰੁਪਈਆ ਕਮਾ ਕੇ ਅਤੇ ਕਿੱਥੋਂ ਬੱਚੇ ਦਾ ਇਲਾਜ ਕਰਾ ਸਕਦਾ ਜੀ?
ਹੂੰ ਹੂੰ
ਅਸੀਂ ਤਾਂ ਰੋਟੀ ਤੋਂ ਤੰਗ ਆ ਜੀ।
ਹੂੰ ਨਹੀਂ, ਹੁਣ ਇਸ ਟਾਈਮ ਸਭ ਤੋਂ ਵੱਡੀ ਸਮੱਸਿਆ ਕੀ ਬਣੀ ਹੋਈ ਹੈ?
ਹਾਂਜੀ।
ਉਹ
ਸਮੱਸਿਆ ਸਮੱਸਿਆ ਇਹ ਜੀ, ਹੁਣ ਉੱਧਰ ਬੇਟੇ ਨੇ ਨਾਲ ਮੁੰਡਾ ਜਿਹੜਾ ਉਹ ਅੰਗਰੇਜ਼ੀ 'ਚ ਗੱਲ ਕਰਦਾ, ਮੇਰੇ ਪੋਤਰਾ ਸਾਡਾ ਗੱਲ ਕਰਦਾ ਅੰਗਰੇਜ਼ੀ ਹੈ। ਉਹ ਕਹਿੰਦਾ ਜੀ ਇੱਧਰਲਾ ਪੈਸਾ ਤੁਸੀਂ ਅੱਠ ਲੱਖ ਰੁਪਈਆ ਮੈਨੂੰ ਮਲੇਸ਼ੀਆ ਤੋਂ ਭੇਜੋਗੇ। ਮੈਂ ਗਰੀਬ ਬੰਦਾ ਕਿੱਥੋਂ ਅੱਠ ਲੱਖ ਭੇਜੂੰਗਾ ਜੀ? ਮੇਰੇ ਕੋਲ ਅੱਠ ਰੁਪਈਏ ਨਹੀਂ ਹੈਗੇ, ਮੈਂ ਅੱਠ ਲੱਖ ਕਿੱਥੋਂ ਭੇਜ ਸਕਦਾ?
ਅਸੀਂ ਕਹਿੰਦੇ ਵੀ ਸਾਡੇ ਇੱਧਰ ਆ ਜੇ।
ਅਤੇ
ਜੇ ਮਾਤਾ ਅੱਠ ਲੱਖ ਨਾ ਭੇਜਿਆ ਫਿਰ ਕੀ ਕਹਿ ਰਹੇ ਹੈਗੇ ਆ?
ਫਿਰ ਕਹਿੰਦੇ ਨਹੀਂ, ਮੁਸ਼ਕਲ ਹੈ।
ਹੂੰ
ਅਸੀਂ ਤਾਂ ਇਹੋ ਹੀ ਕਹਿ ਰਹੇ ਹਾਂ।
ਹਾਂਜੀ, ਅਸੀਂ ਕਹਿੰਦੇ ਵੀ ਇੱਧਰ ਆ ਜੇ, ਸਾਨੂੰ ਕੋਈ ਪੈਸਾ ਚਾਰ ਹੋ ਜੇ ਤਾਂ ਅਸੀਂ ਲੈ ਆਈਏ ਇੱਧਰ।
ਹੂੰ
ਉੱਧਰੋਂ ਪੰਜ ਲੱਖ ਮੰਗੀ ਖੜੇ ਹੈ ਵੀ ਪੰਜ ਲੱਖ ਦੋਗੇ ਤੇ ਮੁੰਡਾ ਆਊਗਾ।
ਹੂੰ ਅੱਛਾ, ਤੁਹਾ- ਤੁਸੀਂ ਅ, ਇੱਕ ਇਹ ਵੀ ਹੁੰਦਾ ਹੈਗਾ ਆਪਾਂ ਵੀ ਮਿਨਿਸਟਰੀ ਤੀਕ ਚਿੱਠੀ ਲਿਖਦੇ ਹੈਗੇ ਆ, ਉਹਦੇ ਨਾਲ ਵੀ ਕਈ ਵਾਰੀ ਮਦਦ ਹੁੰਦੀ, ਉਹ ਲਿਖਿਆ ਹੈਗਾ ਕੁਛ ਕਿਸੇ ਨੂੰ?
ਹਾਂਜੀ। ਨਹੀਂ, ਮਿਨਿਸਟਰ ਤੱਕ ਨਹੀਂ ਜੀ ਅਸੀਂ ਚਿੱਠੀ ਚੁੱਠੀ ਲਿਖੀ ਜੀ।
ਹੂੰ
ਅਸੀਂ ਤਾਂ ਸਾਨੂੰ ਭੈਣ ਭਰਾ ਪਿੰਡ ਆਖਦੇ ਆ ਵੀ ਤੁਸੀਂ ਉਹਦਾ ਪਤਾ ਕਰੋ ਪਹਿਲਾਂ, ਫਿਰ ਤੁਹਾਨੂੰ ਸੰਯੋਗ ਜਿਵੇਂ ਕੋਈ ਭੈਣ ਭਰਾ ਕੁਛ ਹਜ਼ਾਰ ਦੋ ਪੰਜ ਸੌ ਦੇ ਇੰਨੇ ਕੁ ਹੋ ਸਕਦਾ।
ਹੂੰ
ਅਤੇ ਮੈਂ ਪੰਜ ਲੱਖ ਗਰੀਬ ਬੰਦਾ ਕਿੱਥੋਂ ਕੱਢ ਕੇ ਭੇਜਾਂ ਜੀ ਅਸੀਂ ਬੱਚਾ ਇੱਧਰ ਲਿਆਉਣ ਵਾਸਤੇ?
ਹਾਂਜੀ, ਇੰਨੇ ਨਾਲ ਤਾਂ ਕਿੱਥੋਂ ਆ
ਹੂੰ ਜੀ
ਹਾਂਜੀ, ਮੈਂ ਤਾਂ ਸੰਗਤ ਦੀ ਅੱਗੇ ਬੇਨਤੀ ਕਰਦਾ ਵੀ ਮੇਰੇ ਬੱਚੇ ਦੇ ਵੀ ਸਹਾਇਤਾ ਕਰਕੇ ਉੱਧਰ ਲਿਆਂਦਾ ਜਾਵੇ ਅਤੇ ਅਸੀਂ ਇੱਧਰ ਇਲਾਜ ਲੂਜ ਕਰਾ ਸਕਦੇ ਹਾਂ।
ਹੂੰ ਹੂੰ ਜੀ
ਹਾਂਜੀ, ਅਤੇ ਚਾਹੇ ਕੋਈ ਸਰਕਾਰ ਮੇਰੀ ਸਹਾਇਤਾ ਕਰ ਦੇਵੇ, ਸਰ ਮੇਰੇ ਬੱਚੇ ਨੂੰ ਤਾਂ ਮੰਗਵਾ ਹੀ ਦੇ ਦੇ, ਕੋਈ ਸਹਾਇਤਾ ਕਰੇ ਵੀ ਉਹਦੇ ਇਲਾਜ ਲੂਜ ਵਾਸਤੇ ਵੀ ਕੋਈ ਪ੍ਰਬੰਧ।
ਹੂੰ ਹੂੰ ਹੂੰ
ਮੈਂ ਤਾਂ ਹੁਣ ਦਿਹਾੜੀ ਬੰਦਾ ਕਿੱਥੋਂ ਇੰਨੇ ਪੈਸੇ ਲਾ ਦੂੰਗਾ ਜੀ?
ਹੂੰ
ਫਿਰ ਮੇਰੇ ਤੋਂ ਵੱਸ ਤੋਂ ਬਾਹਰ ਹੁੰਦੀ, ਵੱਧ ਤੋਂ ਵੱਧ ਉਹ ਡੈਥ ਹੋ ਜੂਗੀ, ਹੋਰ ਉਹਦਾ ਕੀ ਕਰ ਸਕਦਾ? ਮੇਰੇ ਤਾਂ ਵੱਸ ਤੋਂ ਬਾਹਰ ਹੋ ਗਿਆ ਜੀ, ਮੈਂ ਕੁਛ ਨਹੀਂ ਕਰ ਸਕਦਾ ਜੀ।
ਹੂੰ
ਮੈਂ ਤਾਂ ਸਭ ਸੰਗਤ ਅੱਗੇ ਵੀ ਬੇਨਤੀ ਕਰਦਾ, ਸਰਕਾਰ ਅੱਗੇ ਵੀ ਬੇਨਤੀ ਕਰਦਾ ਵੀ ਮੇਰੀ ਸਹਾਇਤਾ ਕੀਤੀ ਜਾਵੇ।
ਅੱਛਾ ਬਾਈ ਜੀ, ਤੁਸੀਂ ਵੀ ਇਸੇ ਪਿੰਡ ਤੋਂ, ਅ, ਕਿਸ ਤਰ੍ਹਾਂ ਦੇ ਹਾਲਾਤ ਸੀਗੇ ਤੇ ਹੁਣ ਇਸ ਟਾਈਮ ਆ ਜਿਹੜਾ ਕਿਸ ਤਰ੍ਹਾਂ ਦੀ ਕੰਡੀਸ਼ਨ ਆ ਜਿਹੜੀ, ਵੈਸੇ ਤਾਂ ਦੱਸ ਹੀ ਦਿੱਤੀ ਆ, ਤੁਸੀਂ ਕਿਵੇਂ ਦੇਖਦੇ ਹੋ ਜਾਂ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਬਈ ਸਭ ਤੋਂ ਵੱਡੀ ਗੱਲ ਆ, ਜਦੋਂ ਮੁੰਡੇ ਦੀ ਮ- ਮ- ਮਤਲਬ ਮਾਤਾ ਤੁਹਾਡੇ ਨਾਲ ਗੱਲ ਕਰਦੇ ਪਏ ਸੀ ਤਾਂ ਉਹਨਾਂ ਦੀ ਅੱਖਾਂ 'ਚ ਅੱਥਰੂ ਆ ਗਏ। ਸੱਚਮੁੱਚ ਮੇਰੇ ਵੀ ਅੱਖਾਂ 'ਚ ਅੱਥਰੂ ਆ ਗਏ ਵੇਖ ਕੇ। ਉਹਨਾਂ ਦੇ ਫਾਦਰ ਸਾਹਿਬ ਵੀ ਰੋ ਪਏ ਤੇ ਲਾਗੇ ਬੈਠੇ ਹੋਰ ਵੀ ਜਿਹੜੇ ਦੋ ਚਾਰ ਤਿੰਨੇ ਰੋ ਪਏ। ਕਹਿਣ ਦਾ ਮਤਲਬ ਕਿਸੇ ਮਾਂ, ਮਤਲਬ ਜਦੋਂ ਦੀ ਗੱਲ, ਜਦੋਂ ਬੇਟਾ ਵੀਰਾ ਸਾਡਾ ਗਿਆ ਵਾ, ਉਸ ਟਾਈਮ ਇਸ ਘਰ ਦੇ ਵਿੱਚ ਅੱਤ ਦੀ ਗਰੀਬੀ ਸੀਗੀ ਤੇ ਪਤਾ ਨਹੀਂ ਗਰੀਬੀ ਦੀ ਹਾਲਤ ਦੇ ਵਿੱਚ ਇਹਨਾਂ ਨੇ ਕਿੱਦਾਂ ਉਹ ਪੈਸੇ ਇਕੱਠੇ ਕਰਕੇ ਉਹਨੂੰ ਭੇਜਿਆ ਸੀਗਾ।
ਹੂੰ
ਤੇ ਔਰ ਅੱਜ ਅੱਜ ਮਾਂ ਨੂੰ ਰੋਣ ਵੀ ਤਾਂ ਹੀ ਆ ਰਿਹਾ ਕਿ ਮੈਂ ਤੇ ਗਰੀਬੀ ਦੇ ਵਿੱਚ ਪੋਰੀ ਪੋਰੀ ਕਰਕੇ ਪੈਸੇ ਤੇ ਬੱਚੇ ਨੂੰ ਬਾਹਰ ਭੇਜਿਆ ਸੀ ਕਮਾਈਆਂ ਕਰਨ ਲਈ, ਤੇ ਅੱਜ ਉਹਦੀ ਹਾਲਤ ਇੰਨੀ ਗੰਭੀਰ ਆ, ਉਹ ਬੈੱਡ ਤੇ ਪਿਆ ਵਾ।
ਹੂੰ
ਉਹਨੂੰ ਉੱਥੋਂ ਦੀ ਸਰਕਾਰ ਵੀ ਜਾਂ ਉੱਥੋਂ ਦਾ ਹਸਪੀਟਲ ਵੀ ਹੱਥ ਨਹੀਂ ਪਾ ਰਿਹਾ। ਉਹ ਕਹਿੰਦੇ ਆ ਕਿ ਜਾਂ ਤਾਂ ਆਪਣਾ ਬੱਚਾ ਵਾਪਸ ਲੈ ਜਾਓ ਤਾਂ ਵਾਪਸ ਵੀ ਪੈਸੇ ਨਾ ਲਾਉਣਾ, ਤੇ ਜਾਂ ਇੱਥੋਂ ਦਾ ਅੱਠ ਲੱਖ ਰੁਪਈਆ ਭੇਜੋ, ਜਿਹੜਾ ਮਲੇਸ਼ੀਆ ਦਾ ਅੱਠ ਲੱਖ ਇੱਥੋਂ ਦਾ ਪੰਤਾਲੀ ਲੱਖ ਰੁਪਈਆ ਬਣਦਾ। ਤਾਂ ਜਾਂ ਉਹ ਕਹਿੰਦੇ ਕਿ ਲਗਭਗ ਪੰਜ ਲੱਖ ਰੁਪਈਆ ਹੋਵੇ ਤਾਂ ਉਹਦੀ ਜਿਹੜੀ ਸਲੀਪਰ, ਜਿਹੜੀ ਲੰਮੇ ਪੈਣ ਵਾਲੀ ਟਿਕਟ ਹੋ ਕੇ ਉਹ ਇੱਥੇ ਆ ਸਕਦਾ ਵਾ, ਨਹੀਂ ਤਾਂ ਉਹ ਨਹੀਂ ਆ ਸਕਦਾ।
ਹੂੰ
ਤੇ ਹਾਲਾਤ ਤੁਸੀਂ ਘਰ ਦੇ ਵਿਖਾ ਵੀ ਦਿੱਤੇ, ਔਰ ਜਦੋਂ ਭੇਜਿਆ ਸੀ ਉਦੋਂ ਤਾਂ ਬਾਹਲੇ ਮਾੜੇ ਸੀਗੇ।
ਹੂੰ
ਤੇ ਇਸ ਕਰਕੇ ਜਿਸ ਜਵਾਨ ਮਾਂ ਦਾ ਪੁੱਤ ਮੰਜੀ ਤੇ ਪਿਆ ਹੋਵੇ, ਹਨਾ, ਹਾਲਾਤ ਕੀ ਹੋਣਗੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ।
ਹੂੰ
ਸੋ ਇਸ ਕਰਕੇ ਮੈਂ ਬੇਨਤੀ ਅਪੀਲ ਕਰਦਾ ਵਾਂ ਸਾਰੇ ਪੰਜਾਬੀਆਂ ਨੂੰ, ਕਿਉਂਕਿ ਪੰਜਾਬੀਆਂ ਦੇ ਦਿਲ ਬੜੇ ਵੱਡੇ ਨੇ। ਪਿਛਲੇ ਦਿਨਾਂ 'ਚ ਆਪਾਂ ਦੇਖਿਆ ਕਿ ਹੜ੍ਹ ਪ੍ਰਭਾਵਿਤ ਲੋਕਾਂ ਲਈ ਜਦੋਂ ਸਮੱਗਰੀ ਇਕੱਠੀ ਕੀਤੀ ਗਈ ਤਾਂ ਪੰਜਾਬੀਆਂ ਦੇ ਇੰਨੇ ਵੱਡੇ ਤੇ ਇੰਨੇ ਖੁੱਲ੍ਹੇ ਦਿਲ ਨੇ ਕਿ ਉਹਨਾਂ ਸਮੱਗਰੀ ਇੰਨੇ ਵੱਡੇ ਪੱਧਰ ਤੇ ਇਕੱਠੀ ਕਰਤੀ ਕਿ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਇਹ ਗੱਲ ਕਹਿਣੀ ਪਈ ਕਿ ਸਮੱਗਰੀ ਨੂੰ ਵਾਪਸ ਲੈ ਜਾਓ, ਸਾਡੇ ਕੋਲ ਬਹੁਤ ਜ਼ਿਆਦਾ ਹੋ ਗਈ ਆ।
ਹੂੰ
ਤਾਂ ਇਸ ਤੋਂ ਇਲਾਵਾ ਵੱਡੇ ਵੱਡੇ ਸਿੰਗਰਾਂ ਨੇ ਵੀ ਵਿੱਚ ਆਣ ਕੇ ਜਿਹੜਾ ਅਸੀਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਬਾਂਹ ਫੜੀ, ਚਾਹੇ ਉਹਦੇ ਲਈ ਨਗਦ ਮਣੀ ਹੋਵੇ ਜਾਂ ਜੋ ਜੋ ਸਮੱਗਰੀ ਇਕੱਠੀ ਕੀਤੀ ਸੀ, ਜਾਂ ਇਸ ਤੋਂ ਇਲਾਵਾ ਵੱਡੇ ਵੱਡੇ ਲੀਡਰਾਂ ਨੇ, ਸੁਖਬੀਰ ਬਾਦਲ ਉਹਨਾਂ ਨੇ ਜਾਂ ਹੋਰ ਵੀ ਬਹੁਤੇ ਲੀਡਰ ਉੱਥੇ ਗਏ ਸੀਗੇ ਜਿਨ੍ਹਾਂ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕੀਤੀ। ਸੋ ਸਾਰਿਆਂ ਅੱਗੇ ਮੇਰੀ ਅਪੀਲ ਆ ਕਿ ਇਸੇ ਤਰ੍ਹਾਂ ਹੀ ਜੇਕਰ ਇਹਨਾਂ ਗਰੀਬਾਂ ਦੀ ਥੋੜ੍ਹੀ ਬਹੁਤੀ ਮਦਦ ਕਰ ਦਿੱਤੀ ਜਾਵੇ ਤਾਂ ਅੰਕਲ ਜੀ ਉਹਨਾਂ ਨੇ ਇੱਕ ਲਾਸਟ ਇੱਕ ਗੱਲ ਕਹੀ ਸੀ ਕਿ ਮੈਂ ਲਾਚਾਰ ਹਾਂ, ਮੈਂ ਕੁਛ ਨਹੀਂ ਕਰ ਸਕਦਾ, ਹੋਰ ਨਾ ਕੁਛ ਹੋਵੇਗਾ ਤੇ ਮੇਰੇ ਬੱਚੇ ਦੀ ਡੈਥ ਹੋ ਜੂਗੀ।
ਹੂੰ
ਹਨਾ, ਇੱਕ ਪੈਸੇ ਪਿੱਛੇ ਇੱਕ ਪਿਓ ਨੂੰ ਇੰਨੀ ਗੱਲ ਕਹਿਣੀ ਪਵੇ ਤੇ ਅਸੀਂ ਉਸ ਪੰਜਾਬ ਦੇ ਵਸਨੀਕ ਹੋਈਏ। ਮਤਲਬ ਮੈਨੂੰ ਪਤਾ ਪੰਜਾਬੀਆਂ ਨੇ ਹੋਣ ਨਹੀਂ ਦੇਣਾ, ਮਦਦ ਕਰਨਗੇ, ਇਹਨਾਂ ਦੀ ਵੱਡੀ ਆਸ ਤੇ ਉਮੀਦ ਆ। ਸੋ ਇਹੀ ਬੇਨਤੀ ਹੈ ਕਿ ਪੰਜਾਬੀਓ ਵੱਡੇ ਜਿਗਰੇ ਵਾਲਿਓ, ਤੁਸੀਂ ਇਹਨਾਂ ਦੀ ਮਦਦ ਕਰ ਦਿਓ, ਗਰੀਬਾਂ ਦੀ ਥੋੜ੍ਹੀ ਥੋੜ੍ਹੀ ਮਦਦ ਕਰੋਗੇ ਤੇ ਉਹਨਾਂ ਦਾ ਬੱਚਾ ਘਰੇ ਆ ਜਾਏਗਾ। ਫਿਰ ਉਹ ਕਿਸੇ ਨਾ ਕਿਸੇ ਤਰ੍ਹਾਂ ਨਾਲ ਦਿਹਾੜੀਆਂ ਕਰਕੇ ਆਪਣੇ ਰਿਸ਼ਤੇਦਾਰਾਂ ਤੋਂ ਮੰਗ ਮੰਗਾ ਕੇ ਕਿਸੇ ਨਾ ਕਿਸੇ ਤਰ੍ਹਾਂ ਨਾਲ ਆਪਣੇ ਬੱਚੇ ਦਾ ਇਲਾਜ ਕਰਾ ਲੈਣਗੇ। ਬਾਈ ਜੀ ਮੇਰੀ ਤਾਂ ਇਹੀ ਅਪੀਲ ਆ ਜੀ।
ਹੂੰ
ਸੋ ਮੈਨੂੰ ਪਤਾ ਪੰਜਾਬੀਆਂ ਦਾ ਬੜਾ ਵੱਡਾ ਦਿਲ ਆ, ਕਰਨਗੇ ਵੀ।
ਅੱਛਾ, ਕੁਛ ਕੁ ਲੋਕਾਂ ਦੇ ਬਾਹਰ ਲਿੰਕ ਵੀ ਹੁੰਦੇ ਹੈਗੇ ਆ ਵੀ ਕਈ ਵਾਰੀ ਐਂ ਹੁੰਦਾ ਹੈਗਾ ਵੀ ਇੰਨੇ ਪੈਸੇ ਨਾ ਵੀ ਲੱਗਣ ਦੇਣ, ਜਾਂ ਕੋਈ ਅ, ਮਿਨਿਸਟਰਾਂ ਦੇ ਵੀ ਲਿੰਕ ਹੁੰਦੇ ਆ ਜਾਂ ਕੋਈ ਪਾਰਟੀ ਦੇ ਤਗੜੇ ਤਗੜੇ ਲੀਡਰ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ, ਸਾਰੇ ਉਹਨਾਂ ਅੱਗੇ ਇਹੀ ਅਪੀਲ ਆ ਕਿ ਜੇ ਉਹ ਮਦਦ ਕਰ ਦੇਣ ਤਾਂ ਸ਼ਾਇਦ ਚਲੋ ਇਸ ਤਰ੍ਹਾਂ ਮੈਂ ਹੁਣ ਤਰਲੇ ਜੇ ਮਾਰ ਕੇ ਅੰਕਲ ਜੀ ਕਹਿਣਦੇ ਆ ਕਿ ਮੇਰਾ ਬੱਚਾ ਬਾਹਰੋਂ ਲਿਆ ਦਿਓ, ਕੁਛ ਨਾ ਕੁਛ ਪੈਸੇ ਇਕੱਠੇ ਭੇਜ ਕੇ ਜਾਂ ਕਰਕੇ, ਠੀਕ ਆ।
ਹੂੰ ਹੂੰ ਹੂੰ
ਤੇ ਜੇ ਮਿਨਿਸਟਰ ਵਗੈਰਾ ਇਹਨਾਂ ਦੀ ਜੇ ਉਹ ਸੁਣਦੇ ਹੋਣ, ਮੈਂ ਕਹਾਂਗਾ ਕਿ ਜੇ ਉਹ ਵੀਡੀਓ ਵੇਖਣ ਤੇ ਅੰਕਲ ਜੀ ਉਹਨਾਂ ਦਾ ਨੰਬਰ ਆਪਾਂ ਨਾਲ ਬੋਲ ਦੇਣਾ ਵਾ, ਤੇ ਉਹ ਅੰਕਲ ਜੀ ਉਹਨਾਂ ਨਾਲ ਫੋਨ ਤੇ ਗੱਲ ਕਰ ਲੈਣ।
ਹੂੰ ਹੂੰ
ਫੋਨ ਤੇ ਗੱਲ ਕਰਕੇ ਤੇ ਇਹਨਾਂ ਨੂੰ ਦੱਸ ਦੇਣ ਕਿ ਮੈਂ ਫਲਾਨਾ ਮਿਨਿਸਟਰ ਬੋਲਦਾ ਜਾਂ ਮੈਂ ਫਲਾਨਾ ਵੱਡਾ ਲੀਡਰ ਬੋਲਦਾ ਵਾਂ, ਤੇ ਅੰਕਲ ਜੀ ਅਸੀਂ ਤੁਹਾਡਾ ਬੇਟਾ ਜਿਹੜਾ ਸੀ ਮਤਲਬ ਉੱਦਾਂ ਹੀ ਮਤਲਬ ਜਿਹੜਾ ਸੀ ਕਿ ਤੁਹਾਨੂੰ ਇੰਨਾ ਜ਼ਿਆਦਾ ਤਰਲੇ ਮਾਰਨ ਦੀ ਲੋੜ ਨਹੀਂ, ਅਸੀਂ ਆਪਣੇ ਬਿਹੇਵ ਤੇ ਉਹਨੂੰ ਬਾਹਰੋਂ ਮੰਗਵਾ ਦਿੰਦੇ ਹਾਂ, ਤਾਂ ਮੰਗਵਾ ਦੇਣਗੇ ਤਾਂ ਬੜੀ ਚੰਗੀ ਗੱਲ ਆ।
ਹੂੰ
ਔਰ ਅੰਕਲ ਜੀ ਸਾਰੀ ਉਮਰ ਉਹਨਾਂ ਦਾ ਰਿਣੀ ਰਹਿਣਗੇ, ਧੰਨਵਾਦ ਕਰਨਗੇ। ਔਰ ਅਸੀਂ ਵੀ ਪੂਰੇ ਪਿੰਡ ਵੱਲੋਂ ਉਹਨਾਂ ਦਾ ਧੰਨਵਾਦ ਕਰਾਂਗੇ, ਉਹਨਾਂ ਦਾ ਰਿਣੀ ਰਵਾਂਗੇ ਕਿ ਜੇਕਰ ਉਹ ਇਹਨਾਂ ਦੀ ਮਦਦ ਕਰਦੇ ਆ ਤਾਂ ਜੀ।
ਜੀ। ਹੂੰ। ਅੱਛਾ, ਇੱਕ ਵਾਰੀ ਅ, ਅੰਕਲ ਜੀ, ਤੁਸੀਂ ਨਾ ਆਪਣਾ ਫੋਨ ਨੰਬਰ ਜਿਹੜਾ ਬੋਲ ਦਿਓ।
ਚੁਰਾਨਵੇਂ ਛੇ ਸੌ ਛਿਆਲੀ ਸਤਾਹਠ ਤਿੰਨ ਸੌ ਇਕਤਾਲੀ।
ਦੁਬਾਰਾ ਇੱਕ ਵਾਰੀ ਫੇਰ ਬੋਲ ਦਿਓ।
ਚੁਰਾਨਵੇਂ ਛੇ ਸੌ ਛਿਆਲੀ ਸਤਾਹਠ ਤਿੰਨ ਸੌ ਇਕਤਾਲੀ ਜੀ।
ਠੀਕ ਹੈ।
ਹਾਂ।